ਦੋਸਤੋ, ਜ਼ਿੰਦਗੀ ਦੇ ਬਹੁਤ ਰੰਗ ਨੇ, ਹੈ ਨਾ? ਲੇਕਿਨ ਕਈ ਵਾਰੀ ਇਹਨਾਂ ਰੰਗਾਂ ਤੋਂ ਆਪਾਂ ਅਣਜਾਣ ਹੋ ਜਾਂਦੇ ਹਾਂ ਅਤੇ ਆਪਣੇ ਆਪ ਨੂੰ ਬਹੁਤ ਹੀ ਉਦਾਸ ਮਹਿਸੂਸ ਕਰਦੇ ਹਾਂ। ਲੇਕਿਨ ਜਿਵੇਂ ਹੀ ਨੇਚਰ ਨੂੰ ਦੇਖਦੇ ਹਾਂ, ਉਹਦੀ ਖੂਬਸੂਰਤੀ ਨੂੰ ਦੇਖਦੇ ਹਾਂ ਤੇ ਚਾਰ ਚੰਨ ਲੱਗ ਜਾਂਦੇ ਨੇ। ਕਈ ਵਾਰੀ ਇੰਨੇ ਇਕੱਲੇ ਹੋ ਜਾਂਦੇ ਹਾਂ ਕਿ ਆਪਣੇ ਆਪ 'ਚ ਹੀ ਖੋ ਜਾਂਦੇ ਹਾਂ, ਲੇਕਿਨ ਜਿਵੇਂ ਹੀ ਨੇਚਰ ਸਾਹਮਣੇ ਆਉਂਦਾ ਹੈ, ਉਹਦੀ ਖੂਬਸੂਰਤੀ ਦੇ ਰੰਗ ਸਾਡੇ 'ਤੇ ਚੜ੍ਹ ਜਾਂਦੇ ਨੇ, ਆਪਾਂ ਆਪਣੇ ਸਾਰੇ ਦੁੱਖ ਸੁੱਖ ਭੁੱਲ ਜਾਂਦੇ ਹਾਂ, ਕਿਉਂਕਿ ਨੇਚਰ ਦੀ ਜਿਹੜੀ ਸੁੰਦਰਤਾ ਹੈ ਉਹ ਸਾਡੇ ਅੰਦਰ ਸਮਾ ਜਾਂਦੀ ਹੈ, ਜਿਹੜੀ ਕੁਦਰਤ ਨੇ ਸਾਨੂੰ ਦਿੱਤੀ ਹੈ। ਕਿਉਂਕਿ ਹਰ ਇੱਕ ਫੁੱਲ ਜਿਹੜਾ ਹੁੰਦਾ ਨਾ, ਬਹੁਤ ਹੀ ਖਾਸ ਹੁੰਦਾ ਵੇ, ਸਾਡੇ ਲਈ ਵੀ, ਆਪਣੇ ਲਈ ਵੀ। ਜਿਵੇਂ ਉਹ ਖਿਲਦਾ ਹੈ, ਇਵੇਂ ਸਾਨੂੰ ਵੀ ਖਿਲਦੇ ਰਹਿਣਾ ਹੈ ਅਤੇ ਆਪਣੀ ਲਾਈਫ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਕਰਨਾ ਹੈ, ਕਿਉਂਕਿ ਖਿਲਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਮੁਰਝਾ ਗਏ ਤਾਂ ਆਪਾਂ ਆਪਣੀ ਲਾਈਫ ਦੇ ਵਿੱਚ ਬਹੁਤ ਕੁਛ ਖੋ ਦੇਵਾਂਗੇ। ਇਸ ਲਈ ਕਦੀ ਵੀ ਸਾਨੂੰ ਆਪਣੀ ਲਾਈਫ ਦੇ ਵਿੱਚ ਰੁਕਣਾ ਨਹੀਂ ਹੈ, ਹਮੇਸ਼ਾ ਚੱਲਦੇ ਰਹਿਣਾ ਹੈ। ਚੱਲਣ ਦਾ ਨਾਮ ਹੀ ਜ਼ਿੰਦਗੀ ਹੈ। ਜੇਕਰ ਆਪਾਂ ਚੱਲਾਂਗੇ ਤਾਂ ਬਹੁਤ ਕੁਛ ਪਾ ਲਵਾਂਗੇ। ਲਾਈਫ ਦੇ ਵਿੱਚ ਸਾਨੂੰ ਹਰ ਰੰਗ ਮਿਲਦੇ ਨੇ, ਹਰ ਫੁੱਲ ਮਿਲਦੇ ਨੇ। ਉਨ੍ਹੀਂ ਰੰਗਾਂ ਦੀ ਤਰ੍ਹਾਂ ਆਪਾਂ ਰਹਿਣਾ ਵੇ, ਤਾਂ ਹੀ ਆਪਾਂ ਕਾਮਯਾਬ ਹੋ ਪਾਵਾਂਗੇ। ਜੇਕਰ ਆਪਾਂ ਇੱਕ ਹੀ ਗੱਲ ਦੇ ਪਿੱਛੇ ਰਹਿ ਲਵਾਂਗੇ, ਇੱਕ ਹੀ ਗੱਲ ਨੂੰ ਸਿੱਖਾਂਗੇ, ਤਾਂ ਆਪਾਂ ਕਦੀ ਵੀ ਅੱਗੇ ਨਹੀਂ ਵੱਧ ਪਾਵਾਂਗੇ। ਜਿਵੇਂ ਫੁੱਲਾਂ ਦੇ ਰੰਗ ਹੁੰਦੇ ਨੇ, ਕਈ ਗੁਲਾਬੀ ਹੁੰਦਾ ਏ, ਹਰ ਹਰ ਰੰਗ ਸਾਨੂੰ ਮਿਲਦੇ ਨੇ, ਬਹੁਤ ਕਲਰ ਦੇ ਸਾਨੂੰ ਫੁੱਲ ਮਿਲਦੇ ਨੇ। ਇਹਨਾਂ ਫੁੱਲਾਂ ਤੋਂ ਆਪਾਂ ਸਿੱਖਣਾ ਹੈ ਆਪਣਾ ਇੱਕ ਅਲੱਗ ਰੂਪ ਦੇਣਾ। ਅਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਕਦੀ ਵੀ ਆਪਣੇ ਆਪ ਤੋਂ ਸਾਨੂੰ ਉਦਾਸ ਨਹੀਂ ਹੋਣਾ ਹੈ, ਬਹੁਤ ਕੁਛ ਮਿਲੇਗਾ। ਅਤੇ ਇਨ੍ਹੀਂ ਗੱਲਾਂ ਦੇ ਨਾਲ ਸਤਿ ਸ਼੍ਰੀ ਅਕਾਲ।